ਜਿੱਥੇ ਜਿੱਥੇ ਅਸੀਂ ਮੁੰਡਿਆਂ ਨੂੰ ਗਲਤ ਕਹਿੰਦੇ ਆ, ਉੱਥੇ ਉੱਥੇ ਕੁੜੀਆਂ ਵੀ ਗਲਤ ਆ। ਇਹ ਨਹੀਂ ਕਿ ਸਾਰੇ ਮੁੰਡੇ ਗਲਤ ਆ, ਸਾਰੀਆਂ ਕੁੜੀਆਂ ਵੀ ਗਲਤ ਆ। ਅੱਜ ਦੇ ਟਾਈਮ ਦੇ ਵਿੱਚ ਹੋ ਕੀ ਰਿਹਾ, ਕਈ ਮੁੰਡੇ ਨਾ ਤਾਂ ਡੱਕਾ ਤੋੜਦੇ, ਨਾ ਉਹਨਾਂ ਉਹ ਪੜ੍ਹਾਈ ਪੜੂਈ ਕਰਦੇ, ਨਾ ਉਹਨਾਂ ਦਾ ਕੋਈ ਅਕਲ ਨਾਲ ਕੋਈ ਲੈਣਾ ਦੇਣਾ। ਉਹ ਕੁੜੀ ਸੈੱਟ ਕਰ ਲੈਂਦੇ, ਕੁੜੀਆਂ ਨੂੰ ਉਹ ਘੁਮਾਈ ਜਾਂਦੇ ਆ, ਘਰੋਂ ਪੈਸਾ ਮਿਲੀ ਜਾਂਦਾ, ਬੁਲਟ ਉਹਨਾਂ ਕੋਲ, ਗੱਡੀ ਉਹਨਾਂ ਕੋਲ ਹੁੰਦੀ ਆ ਤੇ ਗੇੜੇ ਬਗੈਰਤੀ ਵਾਲੇ ਕੱਢੀ ਜਾਂਦੇ ਆ। ਤੇ ਉਧਰੋਂ ਕੁੜੀ ਵੀ ਇਹ ਦੇਖਦੀ ਆ, ਜੇ ਮੇਰਾ ਇਹਦੇ ਨਾਲ ਵਿਆਹ ਹੋ ਗਿਆ ਤੇ ਮੇਰੀ ਲਾਈਫ ਸੈੱਟ ਹੋ ਜਾਊਗੀ। ਹੁਣ ਜਿਹੜਾ ਮੁੰਡਾ ਘਰੋਂ ਪੈਸੇ ਮਿਲ ਰਹੇ ਨੇ ਜਿਹਨੂੰ, ਜਿਹੜਾ ਆਪਣੇ ਘਰੋਂ ਪੈਸੇ ਲੈ ਕੇ ਆ ਰਿਹਾ ਹੈ, ਪੈਸੇ ਲੈ ਕੇ ਉਹਨੂੰ ਆਪਣੇ ਬਾਪੂ ਦੇ ਸਿਰ ਤੇ ਬੁਲਟ ਮਿਲਿਆ ਵਾ, ਬਾਪੂ ਉਹਦੇ ਬੁਲਟ ਦੇ ਵਿੱਚ ਪੈਟਰੋਲ ਪਵਾਉਂਦਾ, ਸਾਰਾ ਕੁਝ ਉਹਦਾ ਬਾਪੂ ਕਰਦਾ। ਕੁੜੀ ਸੋਚੀ ਜਾਂਦੀ ਕਿ ਇਹ ਆਪ, ਇਹਦੇ ਕੋਲ ਪੈਸਾ ਬਹੁਤ ਹੈ, ਜੇ ਮੇਰਾ ਇਹਦੇ ਨਾਲ ਵਿਆਹ ਹੋ ਗਿਆ ਤੇ ਮੇਰੀ ਜ਼ਿੰਦਗੀ ਬਣ ਜੂ। ਹੁਣ ਅੱਜ ਦੇ ਟਾਈਮ ਦੇ ਵਿੱਚ ਘੱਟ ਜਿਹੜੇ ਲੋਕ ਹੈਗੇ ਆ, ਜਿਹੜੇ ਲੋਕੀ ਅਕਲ ਤੋਂ ਹੀ ਅੰਨ੍ਹੇ ਆ, ਕਈ ਤਾਂ ਲੜਕੇ ਲੜਕੀਆਂ ਐਸੀਆਂ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕੁਛ। ਮਤਲਬ ਕਿ ਜੇ ਲੜਕੀ ਸਕੂਲ ਜਾ ਰਹੀ ਹੈ, ਪੜ੍ਹਦੀ ਹੈ, ਉਹ ਕਿਆ ਕਰ ਰਹੀ ਹੈ? ਉਹ ਜਾ ਕੇ ਮਾਂ ਪਿਓ ਨੂੰ ਤਾਂ ਕਹਿਣ ਨੂੰ ਕਿ ਬਸਤਾ ਚੱਕਿਆ, ਕਿਤਾਬਾਂ ਬੈਗ ਵਾਲਾ ਲੈ ਕੇ ਕੁੜੀ ਸਕੂਲ ਗਈ ਹੈ ਜਾਂ ਕੋਈ ਇੰਸਟੀਚਿਊਟ ਗਈ ਹੈ ਜਾਂ ਫਿਰ ਕੁਛ ਕਰਦੀ ਹੈ ਕੰਮ ਕਾਰ, ਪਰ ਜਾਂਦੀ ਸਿੱਧੀ ਮੁੰਡਿਆਂ ਨੂੰ ਮਿਲਣ ਹੈ, ਮੁੰਡੇ ਨੂੰ ਮਿਲ ਕੇ ਆ ਜਾਂਦੀ ਹੈ। ਉਧਰ ਹੀ ਮੁੰਡਾ ਜਿਹੜਾ ਹੁੰਦਾ, ਮੁੰਡਾ ਕੁੜੀ ਨੂੰ ਘੁਮਾਈ ਜਾਂਦਾ। ਹੁਣ ਇੱਦਾਂ ਹੀ ਕਰਕੇ ਜਿਹੜੇ ਮੁੰਡੇ ਆ, ਉਹ ਡੱਕਾ ਤੋੜਦੇ ਨਹੀਂ, ਨਾ ਉਹਨਾਂ ਦਾ ਕੋਈ ਪੈਸਾ, ਨਾ ਉਹਨਾਂ ਕੋਲ ਕੋਈ ਕੰਮਕਾਰ ਹੈ, ਵਿਹਲੜ ਹੈਗੇ ਨੇ, ਨਵੇਂ ਕੱਪੜੇ ਪਾ ਲਏ, ਕਦੇ ਗੱਡੀਆਂ ਕਾਰਾਂ ਉਹਨਾਂ ਕੋਲ ਹੁੰਦੀਆਂ ਨੇ, ਤੇ ਕਦੇ ਉੱਧਰ ਗੇੜਾ ਮਾਰ ਲਿਆ, ਕਦੇ ਕੋਈ ਚਾਰ ਪੰਜ ਛੁੱਲੂ ਜਿਹੇ ਲੈ ਕੇ ਉੱਧਰ ਖੜ੍ਹ ਗਏ ਮੋੜ ਤੇ, ਆਹ ਕੰਮ ਹੁੰਦਾ। ਹੁਣ ਇੱਦਾਂ ਦੇ ਜਿਹੜੇ ਲੋਕ ਆ, ਜਿਹੜੇ ਆਸ਼ਕੀਬਾਜ਼ ਆ, ਜਿਨ੍ਹਾਂ ਦੇ ਪੱਲੇ ਕੁਛ ਨਹੀਂ, ਕੁੜੀਆਂ ਵੀ ਆਪਣੀਆਂ ਜਿਹੜੀਆਂ, ਜਿਹੜੇ ਕੁੜੀ ਦੇ ਮਾਂ ਬਾਪ ਨੇ ਜਿਹਨੂੰ ਕਿਹਾ ਹੁੰਦਾ ਕਿ ਤੂੰ ਜਾ ਕੇ ਸਕੂਲ 'ਚ ਪੜ੍ਹਾਈ ਕਰ, ਤੂੰ ਮਿਹਨਤ ਕਰ, ਤੂੰ ਕੁਛ ਬਣਨਾ, ਉਹ ਮੁੰਡੇ ਦੇ ਚੱਕਰ ਦੇ ਵਿੱਚ ਮੁੰਡਾ ਉਹਨੂੰ ਇੱਦਾਂ ਦੇ ਲਾਰੇ ਲੱਪੇ ਲਾਈ ਜਾਂਦਾ ਰਹਿੰਦਾ ਕਿ ਤੂੰ ਮੇਰੀ ਮਸ਼ੂਕ ਹੈ, ਤੂੰ ਮੇਰੀ ਆਸ਼ਕੀ ਹੈ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ। ਇੱਦਾਂ ਇੱਦਾਂ ਦੀਆਂ ਗੱਲਾਂ ਕਰਕੇ ਕੁੜੀ ਨੂੰ ਆਪਣੇ ਕਬਜ਼ੇ 'ਚ ਕਰ ਲੈਂਦਾ। ਕੁੜੀ ਵੀ ਉੱਧਰੋਂ ਜਿਹੜੀ ਕੁਛ ਕਰਦੀ ਹੁੰਦੀ ਆ, ਪੜ੍ਹਾਈ ਪੜੂਈ ਛੱਡ ਛੁੱਡ ਕੇ ਮੁੰਡੇ ਦੇ ਮਗਰ ਲੱਗ ਜਾਂਦੀ ਆ। ਔਰ ਬਾਅਦ 'ਚੋਂ ਜਦੋਂ ਮੁੰਡੇ ਵਾਲਿਆਂ ਦਾ ਤਾਂ ਹਿਸਾਬ ਇਹ ਆ ਕਿ ਮੁੰਡੇ ਨੂੰ ਤਾਂ ਉਹਦਾ ਬੁੜਾ ਪੈਸੇ ਦੇਈ ਜਾਂਦਾ। ਕੁੜੀ ਆ, ਕੁੜੀ ਨੂੰ ਜੇ ਮਾਂ ਬਾਪ ਨੇ ਪੜ੍ਹਨੇ ਕਿਤੇ ਲਾਇਆ ਵਾ ਤੇ ਉਹ ਚੋਰੀ ਛਿਪਾ ਮੁੰਡੇ ਨੂੰ ਮਿਲਣ ਜਾਈ ਜਾਂਦੀ ਆ। ਉੱਥੋਂ ਇਹਨਾਂ ਦੀਆਂ ਪੀਂਘਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਜਿਹੜਾ ਮੁੰਡਾ ਜਿਹਦੇ ਪੱਲੇ ਕੁਝ ਹੈ ਨਹੀਂ, ਡੱਕਾ ਤੋੜਦਾ ਨਹੀਂ, ਜਿਹੜਾ ਹੈ ਹੀ ਆਪਣੇ ਬੁੜੇ ਦੇ ਸਿਰ ਤੇ ਹੈ, ਉਹਦਾ ਜੇ ਵਿਆਹ ਵੀ ਹੋ ਜਾਊਗਾ, ਉਹਨੇ ਫਿਰ ਕੁੜੀ ਦਾ ਕਿੱਥੋਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ? ਮੇਨ ਹੈ, ਕੱਲ੍ਹ ਨੂੰ ਨਿਆਣਾ ਹੋ ਗਿਆ, ਨਿਆਣੇ ਦੀ ਜ਼ਿੰਮੇਵਾਰੀ ਕਿੱਥੋਂ ਪੂਰੀ ਹੋਊਗੀ? ਮਤਲਬ ਐਦਾਂ ਦੇ ਸਾਡੇ ਸਮਾਜ ਦੇ ਵਿੱਚ ਜਿਹੜੇ ਨੇ ਕਈ ਮੁੰਡੇ ਔਰ ਕਈ ਕੁੜੀਆਂ, ਸਾਰੀਆਂ ਨਹੀਂ, ਕਈ ਸਾਰੇ ਮੁੰਡੇ ਵੀ ਨਹੀਂ ਚੰਗੇ ਹੈਗੇ, ਸਾਰੀਆਂ ਕੁੜੀਆਂ ਵੀ ਚੰਗੀਆਂ ਨਹੀਂ ਹੈਗੀਆਂ, ਲੇਕਿਨ ਗੰਦ ਪੈ ਰਿਹਾ। ਹੁਣ ਜਿਹੜਾ ਗੰਦ ਪੈ ਰਿਹਾ, ਉਹਦੇ ਕਰਕੇ ਜਿਹੜਾ ਹੈ ਉਹ ਲੋਕ ਵੀ ਬਦਨਾਮ ਹੋ ਜਾਂਦੇ ਜਿਹੜੇ ਚੰਗੇ ਆ। ਇਸੇ ਕਰਕੇ ਤਾਂ ਕਹਿੰਦੇ ਨਾ, ਅੱਜ ਦੇ ਟਾਈਮ ਦੇ ਵਿੱਚ ਮੌਜ ਮੇਲੇ ਵਾਲਾ ਸਮਾਂ ਬਣ ਗਿਆ ਵਾ। ਹੁਣ ਜਿੱਥੇ ਕੁੜੀਆਂ ਪਹਿਲਾਂ ਹੁੰਦਾ ਸੀ ਸਿਰ ਤੇ ਦੁਪੱਟਾ ਹੁੰਦਾ ਸੀ, ਕੱਪੜੇ ਆਪਣੇ ਆਪ ਨੂੰ ਤਨ ਨੂੰ ਢੱਕ ਕੇ ਰੱਖਦੀਆਂ ਹੁੰਦੀਆਂ ਸੀ, ਸਰੀਰ ਨੂੰ ਢੱਕ ਕੇ ਰੱਖਦੀਆਂ ਹੁੰਦੀਆਂ ਸੀ, ਸ਼ਰਮ ਰਿਆ ਹੁੰਦੀ ਸੀ। ਹੁਣ ਤਾਂ ਸ਼ਰਮ ਵੀ ਚੱਕਤੀ, ਸ਼ਰਮ ਦੇ ਨਾਲ ਨਾਲ ਸਿਰ ਤੇ ਚੁੰਨੀ ਵੀ ਚੱਕਤੀ।
ਹੁਣ ਤਾਂ ਪੈਸੇ ਦੇ ਲਈ ਕੁਝ ਵੀ ਕਰਦੀਆਂ। ਉੱਥੇ ਹੀ ਮੁੰਡਾ ਜਿਹੜਾ ਹੈਗਾ ਉਹ ਆਸ਼ਕੀਬਾਜ਼ ਹੈ। ਉੱਦਾਂ ਦੀਆਂ ਇੱਕ ਤਾਂ ਸਾਡੇ ਸਮਾਜ 'ਚ ਫਿਲਮਾਂ ਵੀ ਉੱਦਾਂ ਦੀਆਂ ਹੀ ਹੈ, ਆਸ਼ਕੀਬਾਜ਼ ਵਾਲੀਆਂ ਫਿਲਮਾਂ ਹੁੰਦੀਆਂ, ਆਸ਼ਕੀਬਾਜ਼ ਵਾਲੇ ਗਾਣੇ ਹੁੰਦੇ। ਉਹ ਜਾਂ ਤਾਂ ਗਾਣੇ ਦੋ ਤਰ੍ਹਾਂ ਦੇ ਆ, ਜਾਂ ਆਸ਼ਕੀ ਵਾਲੇ ਆ ਜਾਂ ਫਿਰ ਮਰ ਜੋ ਮਾਰ ਦੋ ਵਾਲੇ ਗਾਣੇ ਆ। ਚੱਕ ਲਈ ਦੁਨਾਲੀ ਜੱਟ ਨੇ ਅੱਜ ਬਦਲਾ ਕਬਜ਼ਾ ਲੈ ਕੇ ਮੁੜਨਾ ਮੁੜਨਾ ਘਰਾਂ ਨੂੰ। ਇਹ ਕਿੱਦਾਂ ਦੇ, ਮੈਨੂੰ ਸਮਝ ਨਹੀਂ ਆਈ। ਗਾਣਿਆਂ ਦੇ ਵਿੱਚ ਹੀ ਦੁਨਾਲੀ ਚੱਕੀ ਫਿਰਦੇ ਨੇ, ਗਾਣਿਆਂ ਵਿੱਚ ਹੀ ਕਬਜ਼ਾ ਲਈ ਫਿਰਦੇ ਨੇ ਤੇ ਉਹ ਗਾਣਿਆਂ ਦਾ ਸਾਡੇ ਅਸਰ ਦਿਮਾਗ ਤੇ ਅਸਰ ਇੰਨਾ ਭੈੜਾ ਹੁੰਦਾ ਕਿ ਸਾਨੂੰ ਅਕਲ ਨਾਲ ਜੁੜਨ ਨਹੀਂ ਦਿੱਤਾ ਜਾਣ ਦਿੱਤਾ ਜਾਂਦਾ। ਸਾਨੂੰ ਅਕਲ ਦੀ ਗੱਲ ਹੀ ਨਹੀਂ ਦੱਸੀ ਜਾਂਦੀ ਰਹਿੰਦੀ ਹੁੰਦੀ ਕਿ ਹੁਣ ਸਾਡੇ, ਕਿਉਂਕਿ ਇੱਕ ਤਾਂ ਸਾਡਾ ਹਿੰਦੁਸਤਾਨ ਜਿਹੜਾ ਹੈਗਾ, ਇੱਥੇ ਜਿੱਦਾਂ ਦੀਆਂ ਫਿਲਮਾਂ ਬਣਦੀਆਂ, ਇੱਥੇ ਜਿੱਦਾਂ ਦੇ ਸੀਰੀਅਲ ਬਣਦੇ ਆ, ਜਿੱਦਾਂ ਦੇ ਇੱਥੇ ਗਾਣੇ ਬਣਦੇ ਆ, ਉਸ ਹਿਸਾਬ ਨਾਲ ਤੁਸੀਂ ਦੇਖੋ ਕਿ ਸਾਡੇ ਨੌਜਵਾਨੀ ਤੇ ਕਿਆ ਫਰਕ ਪੈ ਰਿਹਾ, ਉਹਨਾਂ ਤੇ ਕੀ ਇਫੈਕਟ ਪੈ ਰਿਹਾ। ਬਲਕਿ ਇੱਕ ਤਰਫ ਅਗਰ ਦੇਖਿਆ ਜਾਵੇ ਤਾਂ ਸਾਨੂੰ ਗੰਦ ਪਰੋਸ ਕੇ ਦਿੱਤਾ ਜਾਂਦਾ ਔਰ ਗੰਦ ਵੇਖ ਰਹੇ ਹਾਂ ਅਸੀਂ ਔਰ ਗੰਦੇ ਹੀ ਬਣੀ ਜਾਂਦੇ ਹਾਂ ਦੇਖ ਦੇਖ ਕੇ। ਕਹਿੰਦੇ ਹੁੰਦੇ ਨਾ, ਗੰਦ ਦੇਖਣ ਨਾਲ, ਗੰਦ ਖਾਣ ਨਾਲ ਬੰਦਾ ਗੰਦ ਬਣ ਜਾਂਦਾ। ਹੁਣ ਉਹੀ ਸਿਸਟਮ ਸਾਡੀ ਜਿਹੜਾ ਹੈਗਾ ਹਿੰਦੁਸਤਾਨ 'ਚ ਚੱਲੀ ਜਾਂਦਾ। ਹਰ ਡਾਇਰੈਕਟਰ ਪ੍ਰੋਡਿਊਸਰ ਨੂੰ ਪੈਸਾ ਚਾਹੀਦਾ, ਭਾਵੇਂ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ। ਕੋਈ ਵੀ ਐਕਟਰ ਐਕਟਰਨੀ ਨੂੰ ਕੰਮ ਚਾਹੀਦਾ, ਉਹ ਕਿਸੇ ਵੀ ਹੱਦ ਤੱਕ ਜਾ ਸਕਦੇ। ਇਦਾਂ ਹੀ ਅੱਜ ਦੇ ਟਾਈਮ ਦੇ ਵਿੱਚ ਕੁੜੀ ਮੁੰਡਾ ਹੈ, ਉਹਨਾਂ ਦੇ ਅੰਦਰ ਜਿਹੜੀਆਂ ਚੀਜ਼ਾਂ ਹਾਰਮੋਨ ਜਿਹੜੇ ਅਪ ਹੋ ਰਹੇ ਆ, ਉਹ ਐਦਾਂ ਦੇ ਨੇ ਕਿ ਕੁੜੀ ਆਪਣਾ ਚੰਗੀ ਪੜ੍ਹਾਈ ਛੱਡ ਕੇ ਮੁੰਡੇ ਮਗਰ ਲੱਗ ਜਾਂਦੀ ਹੈ। ਉੱਧਰ ਮੁੰਡਾ ਲਫੰਡਰ ਹੁੰਦਾ ਤੇ ਮੁੰਡਾ ਕਹਿੰਦਾ ਤੂੰ ਮੇਰੀ ਜਾਨੇ ਮਨ ਹੈ, ਮੈਂ ਤੈਨੂੰ ਰੱਖੂੰਗਾ ਸਿਰ ਤੇ ਬਿਠਾ ਕੇ। ਉਹ ਸਿਰ ਤੇ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਤੇ ਸਿਰ ਤੇ ਜਿਹੜੇ ਵਾਲ ਹੁੰਦੇ ਉਹ ਵੀ ਝੜੇ ਵੇ ਹੁੰਦੇ, ਪਤਾ ਲੱਗਦਾ ਹੁਣ ਤਾਂ ਜਾਨੂ ਜਿਹੜਾ ਹੈਗਾ ਉਹ ਤਾਂ ਗੰਜਾ ਹੀ ਬਣ ਗਿਆ ਹੁਣ ਤਾਂ ਭਰਾਵਾ। ਫਿਰ ਕਹਿਣ ਦਾ ਮਤਲਬ ਇਹੋ ਜਿਹੇ ਲੋਕਾਂ ਦੇ ਜਿਹੜੇ ਜੇ ਵਿਆਹ ਵੀ ਹੋ ਜਾਣ ਨਾ, ਮੰਨ ਲਓ ਮੁੰਡਾ ਡੱਖਾ ਨਹੀਂ ਤੋੜਦਾ, ਕੁੜੀ ਮੁੰਡੇ ਦੇ ਗੱਲਾਂ ਦੇ ਵਿੱਚ ਆ ਕੇ ਉਹਨੇ ਵਿਆਹ ਕਰਾ ਲਿਆ, ਨਾ ਉੱਧਰੋਂ ਮੁੰਡੇ ਵਾਲੇ ਖੁਸ਼ ਸੀ ਕਿਉਂਕਿ ਮੁੰਡਾ ਵਿਹਲਾ ਹੈ, ਉੱਧਰ ਦੂਏ ਪਾਸੇ ਜੇ ਕੁੜੀ ਨੂੰ ਦੇਖੀਏ ਨਾ, ਨਾ ਕੁੜੀ ਵਾਲੇ ਖੁਸ਼ ਸੀ ਕਿਉਂਕਿ ਮੁੰਡੇ ਦੀ ਤਾਂ ਔਕਾਤ ਕੀ ਹੈ ਕੁੜੀ ਵਾਲਿਆਂ ਨੂੰ ਪਤਾ ਹੀ ਸੀ। ਉਹ ਦੂਸਰੀ ਕੁੜੀ ਦੇ ਮਾਂ-ਬਾਪ ਨੇ ਵੀ ਨਹੀਂ ਚਾਹੁੰਦੇ ਸੀ ਕਿ ਉਸ ਮੁੰਡੇ ਨਾਲ ਵਿਆਹ ਹੋਵੇ, ਉਹ ਮੁੰਡੇ ਦੇ ਮਾਂ-ਬਾਪ ਵੈਸੇ ਹੀ ਨਹੀਂ ਚਾਹੁੰਦੇ ਸੀ ਕਿ ਕੁੜੀ ਨਾਲ ਵਿਆਹ ਹੋਵੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਡਾ ਮੁੰਡਾ ਨਿਕੰਮਾ। ਹੁਣ ਨਿਕੰਮਾ ਬੰਦੇ ਦਾ ਜੇ ਵਿਆਹ ਕਰ ਦੋ, ਜੇ ਕਿਤੇ ਪਿਆਰ ਪਾ ਕੇ ਵੀ ਬੈਠਾ, ਜਿਹੜਾ ਡੱਖਾ ਤੋੜਦਾ ਨਹੀਂ, ਬਾਅਦ ਚੋਂ ਕਲੇਸ਼ ਹੀ ਪੈਂਦਾ ਹੁੰਦਾ। ਬਾਅਦ ਚੋਂ ਜਿਹੜਾ ਵਿਆਹ ਸੱਤ ਜਨਮ ਦਾ ਰਿਸ਼ਤਾ ਕਿਹਾ ਜਾਂਦਾ, ਉਹ ਇੱਕ ਜਨਮ ਵੀ ਨਹੀਂ ਨਿਭਦਾ ਹੁੰਦਾ। ਉਹ ਜਦ ਹੀ ਤਲਾਕ ਹੋ ਜਾਂਦੇ, ਜਦ ਹੀ ਫਿਰ ਪਤਾ ਲੱਗਦਾ ਕਿ ਘਰ ਵਾਲੀ ਕਿਤੇ ਵੜੀ ਹੋਈ ਹੈ, ਘਰ ਵਾਲਾ ਕਿਤੇ ਆ। ਕਿਉਂਕਿ ਪੈਸਾ ਜ਼ਰੂਰੀ ਹੈ, ਜਦੋਂ ਡੱਖਾ ਤੋੜਨਾ ਨਹੀਂ ਤੇ ਪੈਸਾ ਆਉਣਾ ਕਿੱਥੇ ਤੇ ਆ। ਇਸ ਕਰਕੇ ਸਾਡੇ ਸਮਾਜ ਦੇ ਵਿੱਚ ਜੋ ਸਾਡਾ ਇੱਕ ਤਾਂ ਸਾਨੂੰ ਗਾਣਿਆਂ ਇੱਦਾਂ ਦੇ ਹੈਗੇ ਆ ਸਾਡੇ ਕੋਲ, ਇੱਕ ਤਾਂ ਫਿਲਮਾਂ ਉੱਦਾਂ ਦੀਆਂ, ਸਾਡਾ ਬੇੜਾ ਗਰਕ ਕਰਕੇ ਰੱਖਤਾ। ਹਰੇਕ ਹੀ ਜਣਾ ਖਣਾ ਇੱਥੇ ਆਪਣੇ ਆਪ ਨੂੰ ਆਸ਼ਿਕ ਸਮਝੀ ਬੈਠਾ ਕਿ ਪਤਾ ਨਹੀਂ ਉਹੀ ਰਾਂਝਾ ਹੈ, ਉਹਨੂੰ ਹੀਰ ਲੱਭ ਜੇ ਤੇ ਤਾਂ ਹੀ ਗੱਲ ਬਣਨੀ ਹੈ। ਕਿ ਭਾਈ ਇਹ ਜਿਹੜੀਆਂ ਸਟੋਰੀਆਂ ਹੁੰਦੀਆਂ ਨਾ ਫਿਲਮਾਂ 'ਚ ਤਾਂ ਚੰਗੀਆਂ ਲੱਗਦੀਆਂ ਦੇਖਣ ਨੂੰ, ਪਰ ਹਕੀਕਤ ਜੋ ਰੀਅਲ ਹੈ, ਜਦੋਂ ਕਿਸੇ ਬੰਦੇ ਦਾ ਵਿਆਹ ਹੁੰਦਾ ਨਾ, ਉਹਨੂੰ ਪੁੱਛੋ ਜ਼ਿੰਮੇਵਾਰੀ, ਜਿਹੜਾ ਬੰਦਾ ਜ਼ਿੰਮੇਵਾਰੀ ਚੱਕਦਾ, ਘਰ ਵਾਲੀ ਦੀ ਜ਼ਿੰਮੇਵਾਰੀ, ਕੱਲ੍ਹ ਨੂੰ ਬੱਚੇ ਹੋ ਗਏ ਉਹਦੀ ਜ਼ਿੰਮੇਵਾਰੀ, ਤਰਾਹ ਨਿਕਲ ਜਾਂਦਾ ਵਿੱਚੇ ਵੀਰੇ। ਉਹ ਰਿਸ਼ਤੇਦਾਰੀ ਨੂੰ ਮਿਲਣ ਜਾਣਾ, ਉਹ ਵੀ ਦੇਖਣਾ, ਕਈ ਵਾਰ ਰਿਸ਼ਤੇਦਾਰ ਆ ਜਾਂਦੇ ਘਰ ਰਹਿਣ ਦੇ ਲਈ, ਉਹ ਵੀ ਬੰਦੇ ਨੂੰ ਦੇਖਣੇ, ਸੌ ਸਿਆਪੇ, ਕਿੱਧਰ ਕਿੱਧਰ ਬੰਦਾ ਜਾ ਕੇ, ਬੰਦੇ ਨੂੰ ਸੌਣ ਦੀ ਵਿਹਲ ਨਹੀਂ ਮਿਲਦੀ ਹੁੰਦੀ। ਇਸ ਕਰਕੇ ਜਿਹੜਾ ਸਾਡਾ ਇਹ ਆਸ਼ਿਕਬਾਜ਼ ਸਮਾਜ ਬਣਿਆ ਹੋਇਆ ਨਾ, ਇਹ ਸਾਡੀਆਂ ਫਿਲਮਾਂ ਔਰ ਇਹੋ ਜਿਹੇ ਗੰਦੇ ਗਾਣਿਆਂ ਨੇ ਸਾਡੇ ਦਿਮਾਗ ਦੇ ਵਿੱਚ ਗੰਦ ਭਰਤਾ।